Riyasat News ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਅੱਜ ਸਵੇਰੇ ਹੀ ਮੁੱਖ ਮੰਤਰੀ Bhagwant Mann ਵੱਲੋਂ ਅਕਾਲੀ ਦਲ ਨੂੰ ਵੱਡਾ ਝਟਕਾ ਦਿੰਦੇ ਹੋਏ ਬੁੰਗਾ ਤੋਂ ਅਕਾਲੀ MLA Sukhwinder ਸੁੱਖੀ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰ ਲਿਆ ਗਿਆ, ਜਿਸ ਤੋਂ ਬਾਅਦ ਅਕਾਲੀ ਦਲ ਵੱਲੋਂ ਮੁੱਖ ਮੰਤਰੀ Bhagwant Mann ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਅਕਾਲੀ ਲੀਡਰ ਐਡਵੋਕੇਟ arshdeep singh Kaler ਵੱਲੋਂ ਮੁੱਖ ਮੰਤਰੀ Bhagwant Mann ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ Bhagwant Mann ਵੱਲੋਂ ਕੋਈ ਕੰਮ ਨਾ ਕਰਵਾ ਕੇ ਇਸ ਲੀਡਰ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਸੁਖਵਿੰਦਰ ਸੁੱਖੀ ਨੇ ਉਹਨਾਂ ਦੇ ਸਾਹਮਣੇ ਹੀ ਕਿਹਾ ਕਿ ਉਹਨਾਂ ਦੇ ਕੰਮ ਨਹੀਂ ਹੋ ਰਹੇ ਸੀ, ਤਾਂ ਕਰਕੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ Bhagwant Mann ਤੇ ਹੋਰ ਵੀ ਤਿੱਖੇ ਇਲਜ਼ਾਮ ਲਗਾਏ।
ਡੈਮੋਕ੍ਰੇਸੀ ਦੇ ਵਿੱਚ, ਰਾਜਨੀਤੀ ਦੇ ਵਿੱਚ ਪਾਰਟੀ ਵੱਡੀ ਹੁੰਦੀ ਹੈ, ਵਿਚਾਰਧਾਰਾ ਵੱਡੀ ਹੁੰਦੀ ਹੈ, ਵਿਅਕਤੀ ਵਿਸ਼ੇਸ਼ ਕੋਈ ਵੱਡਾ ਨਹੀਂ। ਡਾਕਟਰ ਸੁੱਖੀ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਮਾਨ ਸਤਿਕਾਰ ਦਿੱਤਾ, ਉਹਨਾਂ ਨੂੰ ਦੋ ਵਾਰ ਵਿਧਾਇਕ ਬਣਾਇਆ, ਵਿਧਾਨ ਸਭਾ ਦੇ ਵਿੱਚ ਪਾਰਟੀ ਦੇ ਚੀਫ ਵਿਪ, ਪਾਰਟੀ ਦੀ ਕੋਰ ਕਮੇਟੀ ਦੇ ਮੈਂਬਰ, ਮਾਣ ਸਤਿਕਾਰ 'ਚ ਕੋਈ ਕਮੀ ਨਹੀਂ। ਅੱਜ ਉਹਨਾਂ ਨੇ CM ਸਾਹਿਬ ਦੀ ਹਾਜ਼ਰੀ 'ਚ ਜੋ ਗੱਲ ਕਹੀ, ਉਹ CM ਸਾਹਿਬ ਤੇ ਸਵਾਲ ਖੜਾ ਹੋ ਗਿਆ। ਉਹ ਕਹਿੰਦੇ ਵੀ ਮੈਨੂੰ ਤਾਂ ਜਾਣਾ ਪਿਆ ਕਿਉਂਕਿ ਮੇਰੇ ਹਲਕੇ ਦੇ ਕੰਮ ਨਹੀਂ ਹੋ ਰਹੇ। ਤਾਂ ਫਿਰ ਇਹ ਸਵਾਲ ਸਰਕਾਰ ਤੇ ਹੈ ਕਿ ਕੀ ਸਰਕਾਰ ਜਿਹੜੇ ਵਿਰੋਧੀ ਧਿਰ ਦੇ MLA ਨੇ ਉਹਨਾਂ ਦੇ ਕੰਮ ਰੋਕ ਕੇ ਪ੍ਰੈਸ਼ਰਾਈਜ਼ ਕਰ ਰਹੀ ਹੈ ਕਿ ਜਾਂ ਤਾਂ ਸਰਕਾਰ 'ਚ ਸ਼ਾਮਲ ਹੋ ਫਿਰ ਕੰਮ ਹੋਣਗੇ, ਕਿਉਂਕਿ ਕੰਮ ਤਾਂ ਸਾਰਿਆਂ ਦੇ ਹੋਣੇ ਚਾਹੀਦੇ ਨੇ। ਮੁੱਖ ਮੰਤਰੀ ਸਰਕਾਰ Punjab ਦੀ ਬਿਹਤਰੀ ਵਾਸਤੇ ਹੈ, ਆਮ ਆਦਮੀ ਪਾਰਟੀ ਦੀ ਬਿਹਤਰੀ ਵਾਸਤੇ ਨਹੀਂ। ਪਰ ਇੱਕ ਗੱਲ ਦੀ ਮਨ ਨੂੰ ਬੜੀ ਸੰਤੁਸ਼ਟੀ ਹੋਈ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਦੇਖੋ ਜੀ ਕਿੰਨੇ ਚੰਗੇ ਇਨਸਾਨ ਨੇ, ਇਮਾਨਦਾਰ, ਬੇਦਾਗ, ਸੁਲਝੇ ਹੋਏ, Punjab ਦੀ ਗੱਲ ਕਰਨ ਵਾਲੇ, ਇੱਕ ਡਾਕਟਰ ਆਪਣੀ ਕਲੀਨਿਕ ਚਲਾਉਂਦੇ, ਲੋਕਾਂ ਦੀ ਸੇਵਾ ਕਰਦੇ। ਤੇ ਮੁੱਖ ਮੰਤਰੀ ਸਾਹਿਬ ਫਿਰ ਉਹ ਚੁਆਇਸ ਕਿਹਦੀ ਨੇ? ਸ਼੍ਰੋਮਣੀ ਅਕਾਲੀ ਦਲ ਦੀ। ਇੱਥੋਂ ਸਪਸ਼ਟ ਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਕਿੰਨੇ ਸਾਫ਼ ਛਵੀ ਵਾਲੇ ਉਮੀਦਵਾਰਾਂ ਨੂੰ ਮੌਕਾ ਦੇ ਰਿਹਾ। ਤੇ ਮੁੱਖ ਮੰਤਰੀ ਸਾਹਿਬ ਦੇ ਉਮੀਦਵਾਰ ਕੌਣ ਹੈ? ਕਟਾਰੂ ਚੱਕ, ਬਲਕਾਰ ਸਿੰਘ ਜਿਹੜੇ ਸ਼ੋਸ਼ਣ ਦੇ ਕੇਸਾਂ 'ਚ ਨੇ, ਅਮਿਤ ਰਤਨ, ਸਰਾਰੀ, ਵਿਜੇ ਸਿੰਗਲਾ ਜਿਹੜੇ ਕਰਪਸ਼ਨ 'ਚ ਨੇ। ਸੋ ਇਹ ਦਿਖਾਉਂਦਾ ਕਿ ਦੋਨੋਂ ਪਾਰਟੀਆਂ 'ਚ ਕਿੱਡਾ ਵੱਡਾ ਅੰਤਰ ਹੈ। ਪਰ ਠੀਕ ਹੈ, ਅੱਜ ਡਾਕਟਰ ਸੁੱਖੀ ਨੇ ਅਗਰ ਕੋਈ ਪਲੇਟਫਾਰਮ ਚੂਜ਼ ਕੀਤਾ, ਉਹ ਜਿਹੜੀ ਗੱਲਾਂ ਕਰਕੇ ਗਏ ਨੇ ਉਹਨਾਂ ਨੇ ਆਪਣੇ ਕਾਰਨ ਵੀ ਦੱਸਤੇ ਕਿ ਮੇਰੇ ਕੰਮ ਨਹੀਂ ਹੋ ਰਹੇ ਸੀ, ਮੈਂ ਦੂਜੀ ਵਾਰ ਵਿਧਾਇਕ ਬਣਿਆ। ਸ਼੍ਰੋਮਣੀ ਅਕਾਲੀ ਦਲ ਆਪਣੇ ਸਿਧਾਂਤਾਂ ਤੇ ਆਪਣੇ ਸੰਘਰਸ਼ ਦੀ ਲੜਾਈ ਲੜ ਰਿਹਾ। ਸਾਡੀ ਲੜਾਈ ਨਿਰੰਤਰ ਜਾਰੀ ਹੈ। ਲੋਕ ਸੰਘਰਸ਼ ਚਾਹੁੰਦੇ ਨੇ, ਲੋਕ ਜਾਂਦੇ ਨੇ। ਸੰਘਰਸ਼ ਕਦੇ ਛੋਟੇ ਨਹੀਂ ਪੈਂਦੇ, ਵਿਚਾਰਧਾਰਾ ਕਦੇ ਛੋਟੀ ਨਹੀਂ ਪੈਂਦੀ। ਡੇਰਾ ਰਾਮ ਰਹੀਮ ਤੋਂ ਲੈ ਕੇ ਜਿੰਨੇ ਇਸ ਕੇਸ ਨਾਲ ਲੋਕ ਜੁੜੇ ਨੇ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਮੈਂ ਬਤੌਰ ਵਕੀਲ ਦੇ ਪਿਛਲੇ 3 ਸਾਲਾਂ ਤੋਂ ਤਾਂ ਹਾਈ ਕੋਰਟ ਹੋ ਗਿਆ ਸਾਨੂੰ, ਉਸ ਤੋਂ ਪਹਿਲਾਂ ਜਿਹੜੀ ਕਲੋਜ਼ਰ ਰਿਪੋਰਟ ਨੂੰ 6 ਸਾਲ ਹੋ ਗਏ, ਫੀਲਡ ਦੇ ਵਿੱਚ ਲੜਾਈ ਲੜ ਰਹੇ ਹਾਂ ਤੇ ਲੜਾਈ ਨਿਰੰਤਰ ਜਾਰੀ ਹੈ। ਕਲੋਜ਼ਰ ਰਿਪੋਰਟ ਵੀ ਵਾਪਸ ਕਰਾਈ, ਇਹ ਜਿਹੜੀ ਸਟੇ ਹੈ ਇਹ ਸਟੇ ਵੀ ਹਾਈ ਕੋਰਟ ਤੋਂ ਖੁਲਾਵਾਂਗੇ ਤੇ ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਖੜੇ ਕਰਾਂਗੇ। ਪਰ ਹਾਂ, ਮੈਂ ਫੇਰ Bhagwant Mann ਸਾਹਿਬ ਨੂੰ ਸਵਾਲ ਕਰਦਾ ਕਿ ਗ੍ਰਹਿ ਮੰਤਰੀ ਇਹ ਦੱਸ ਦੇਣ ਕਿ ਕੀ Punjab ਦੇ ਵਿੱਚ ਕਾਨੂੰਨ ਦੇ ਵਿੱਚ ਕੋਈ ਚੇਂਜਸ ਹੋਈਆਂ ਨੇ ਕਿ ਪੀਓ ਜੇ ਦੋ ਕੇਸਾਂ ਦੇ ਵਿੱਚ ਹੈ, ਇੱਕ ਚ ਬੇਲ ਕਰਾ ਕੇ ਛੱਡ ਦੋ, ਇਹ ਗ੍ਰਹਿ ਮੰਤਰੀ ਦਾ ਡੋਮੇਨ ਹੈ ਤੇ ਗ੍ਰਹਿ ਮੰਤਰੀ ਐਕਸਪਲੇਨ ਕਰਨ ਇਸ ਗੱਲ ਨੂੰ।
ਕਲੇਰ ਸਾਹਿਬ, ਜਿਹੜੇ ਤੁਹਾਡੇ ਵਿਧਾਇਕ ਅੱਜ ਸ਼ਾਮਲ ਹੋਏ ਨੇ, ਉਹ ਸਰਕਾਰ ਦੀ ਬੜੀ ਵਾਹਵਾਹੀ ਕਰਦੇ ਹੋਏ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਉਹ ਕਹਿੰਦੇ ਕਿ ਮੁੱਖ ਮੰਤਰੀ ਨੇ ਜਿਹੜੇ ਕੰਮ ਕੀਤੇ ਨੇ, ਕਰਪਸ਼ਨ ਖਿਲਾਫ ਇੱਕ ਵਾਰ ਮੈਸੇਜ ਦੇਣ ਤੇ ਨਾਲ ਹੀ ਉਸ ਅਧਿਕਾਰੀ ਖਿਲਾਫ ਕਾਰਵਾਈ ਹੋ ਗਈ। ਮੈਡੀਕਲ ਕਾਲਜ ਦੀ ਮੰਗ ਕੀਤੀ, ਨਾਲ ਹੀ ਉਹਨਾਂ ਨੇ ਮੈਡੀਕਲ ਕਾਲਜ ਦੀ ਮੰਗ ਵੀ ਪੂਰੀ ਕਰਤੀ। ਉਹ ਪੂਰੀ ਵਾਹਵਾਹੀ ਕਰ ਰਹੇ ਸੀ। ਔਰ ਉਹ ਲੀਡਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਨ ਸਭਾ ਦੇ ਵਿੱਚ ਵਿਧਾਇਕ ਦਲ ਦੇ ਲੀਡਰ ਹੋਣ, ਉਹ ਅਗਰ ਅੱਜ ਵਾਹਵਾਹੀ ਕਰ ਰਹੇ ਨੇ ਤੇ ਫਿਰ ਤੁਸੀਂ ਅਕਾਲੀ ਦਲ ਨੂੰ ਕਿੱਥੇ ਖੜਾ ਪਾ ਰਹੇ ਹੋ?
ਨਹੀਂ, ਚਲੋ ਅੱਜ ਤਾਂ ਉਹ ਸ਼ਾਮਲ ਹੋਏ ਨੇ ਜੀ, ਮੁੱਖ ਮੰਤਰੀ ਦੀ ਹਾਜ਼ਰੀ 'ਚ ਉਹਨਾਂ ਨੇ ਕੋਈ ਤਾਂ ਚੰਗੀ ਗੱਲ ਕਹਿਣੀ ਹੈ। ਪਰ ਤੁਸੀਂ ਇਹ ਦੇਖੋ ਵੀ ਉਹਨਾਂ ਨੇ ਦੋ ਗੱਲਾਂ ਕਹੀਆਂ। ਇੱਕ ਤਾਂ ਕਹਿੰਦੇ ਵੀ ਮੇਰੇ ਨਾਲ ਮੈਡੀਕਲ ਕਾਲਜ ਬਣਾਉਣ ਦਾ ਵਾਅਦਾ ਕੀਤਾ, ਬਣਾਇਆ ਨਹੀਂ, ਵਾਅਦਾ ਕੀਤਾ। ਦੂਜਾ ਇੱਕ ਅਫਸਰ ਦੀ ਬਦਲੀ। ਮੈਂ ਦੋ ਕੋਈ ਵੱਡੇ ਕਾਰਨ ਨਹੀਂ ਮੰਨਦਾ ਕਿ ਐਡੀ ਵੱਡੇ ਸ਼ਖਸੀਅਤ ਹੋਣ, ਦੋ ਵਾਰੀ MLA ਹੋਣ, ਉਹ ਇੰਨੀ ਦੋ ਛੋਟੀਆਂ ਗੱਲਾਂ ਤੇ ਚਲੇ ਗਏ। ਕਾਰਨ ਬਹੁਤ ਹੋਰ ਹੁੰਦੇ ਨੇ, ਪਰ ਕਿਉਂਕਿ ਇਹ ਡੈਮੋਕ੍ਰੇਸੀ ਹੈ, ਹਰ ਇੱਕ ਬੰਦੇ ਨੂੰ ਇਜਾਜ਼ਤ ਹੈ ਕਿ ਉਹ ਕਿਸੇ ਵੀ ਪਲੇਟਫਾਰਮ ਤੇ ਜਾ ਸਕਦਾ ਹੈ। ਪਰ ਇੱਕ ਗੱਲ ਬੜੀ ਸਪਸ਼ਟ ਹੈ ਕਿ ਜਿਹੜਾ ਬੰਗਾ ਹਲਕਾ, ਉਹਨੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਨੁਮਾਇੰਦਾ ਸੀ ਉਹਨੂੰ ਚੋਣ ਜਿਤਾਈ ਹੈ। ਸੋ ਮੈਂ ਡਾਕਟਰ ਸੁੱਖੀ ਸਾਹਿਬ ਨੂੰ ਬੇਨਤੀ ਕਰਦਾ ਕਿ ਹੁਣ ਆਪਣਾ ਅਹੁਦਾ ਛੱਡ ਕੇ ਦੁਬਾਰਾ ਇੱਕ ਵਾਰੀ ਲੋਕਾਂ ਦੀ ਹੁਣ ਦੁਬਾਰਾ ਵੋਟ ਲੈ ਲੈਣ, ਕਿਉਂਕਿ ਉਹ ਭਗਤ ਸਿੰਘ ਦੀ ਧਰਤੀ ਹੈ, ਸ਼ਹੀਦ ਭਗਤ ਸਿੰਘ ਦੀ, ਤੇ ਸ਼ਹੀਦ ਭਗਤ ਸਿੰਘ ਦੀ ਧਰਤੀ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਤੇ ਮੋਹਰ ਲਾਈ ਸੀ, ਪਾਰਟੀ ਦੀ ਪਾਲਿਸੀਆਂ ਤੇ ਮੋਹਰ ਲਾਈ ਸੀ, ਤੇ ਉਹ ਦੁਬਾਰਾ ਉਹਨਾਂ ਨੂੰ ਹੁਣ ਲੈ ਲੈਣਾ ਚਾਹੀਦਾ ਲੋਕਾਂ ਤੋਂ ਜਾ ਕੇ ਵੋਟ।
ਯਾਨੀ ਤੁਸੀਂ ਕਹਿ ਰਹੇ ਹੋ ਕਿ ਵਿਧਾਇਕੀ ਛੱਡਣ?
ਨਹੀਂ, ਨੈਤਿਕਤਾ ਕਹਿੰਦੀ ਹੈ ਜੀ, ਮੈਂ ਨਹੀਂ ਕਹਿੰਦਾ, ਨੈਤਿਕਤਾ ਕਹਿੰਦੀ ਹੈ ਕਿ ਜਦੋਂ ਆਪਾਂ ਪਾਰਟੀ ਪਲੇਟਫਾਰਮ ਛੱਡ ਕੇ ਦੂਜੇ ਪਲੇਟਫਾਰਮ ਤੇ ਚਲੇ ਗਏ, ਸ਼ਾਮਲ ਹੋ ਗਏ ਪਾਰਟੀ 'ਚ, ਤਾਂ ਤੁਹਾਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਦੁਬਾਰਾ ਚੋਣ ਲੜਨੀ ਚਾਹੀਦੀ।
ਲੇਕਿਨ ਉਹ ਕਹਿੰਦੇ ਕਿ ਮੈਂ ਕਾਨੂੰਨ ਦੇ ਮੁਤਾਬਿਕ ਹੀ ਫੈਸਲਾ ਲਵਾਂਗਾ। ਕਿਆ ਸ਼੍ਰੋਮਣੀ ਅਕਾਲੀ ਦਲ ਸਪੀਕਰ ਸਾਹਿਬ ਨੂੰ ਕੋਈ ਲੈਟਰ ਲਿਖਣ ਜਾ ਰਹੀ ਹੈ ਕਿ ਉਹਨਾਂ ਦੀ ਵਿਧਾਇਕੀ ਤੋਂ ਉਹਨਾਂ ਨੂੰ ਬਾਹਰ ਕੀਤਾ ਜਾਏ?
ਚਲੋ ਕਾਨੂੰਨ ਤਾਂ ਇਹੀ ਕਹਿੰਦਾ ਵੀ ਛੱਡਣੀ ਚਾਹੀਦੀ ਹੈ, ਬਾਕੀ ਮੈਂ ਉਹਨਾਂ ਤੇ ਛੱਡਦਾ, ਹਲੇ ਉਹ ਵੀ ਘੋਖ ਲੈਣ। ਕਾਨੂੰਨ ਸਪਸ਼ਟ ਹੈ, ਕਾਨੂੰਨ ਕਹਿੰਦਾ ਕਿ ਉਹਨਾਂ ਨੂੰ ਛੱਡਣੀ ਚਾਹੀਦੀ।
ਲੇਕਿਨ ਕਲੇਰ ਸਾਹਿਬ, ਲਗਾਤਾਰ ਜਿਹੜੇ ਪਾਰਟੀ ਦੇ ਲੀਡਰ ਪਾਰਟੀ ਨੂੰ ਛੱਡ ਰਹੇ ਨੇ, ਤਿੰਨ ਵਿਧਾਇਕ ਬਣੇ ਸੀ ਸ਼੍ਰੋਮਣੀ ਅਕਾਲੀ ਦਲ ਦੇ, ਮਨਪ੍ਰੀਤ ਅਯਾਲੀ ਜਿਹੜੇ ਨੇ ਉਹ ਅੱਡ ਚੱਲਦੇ ਨਜ਼ਰ ਆ ਰਹੇ ਨੇ, ਇੱਕ ਵਿਧਾਇਕ ਰਹਿ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਸਿੱਧੇ ਤੌਰ ਤੇ ਵਿਧਾਨ ਸਭਾ ਦੇ ਵਿੱਚ। ਕਿਸ ਤਰ੍ਹਾਂ ਤੁਸੀਂ ਲੋਕਾਂ ਦੇ ਮਸਲੇ ਦੀ ਹੁਣ ਹਿਮਾਇਤ ਕਰੋਗੇ ਵਿਧਾਨ ਸਭਾ ਦੇ ਵਿੱਚ, ਕਿਉਂਕਿ ਉੱਥੇ ਮਸਲੇ ਚੱਕੇ ਜਾਂਦੇ ਨੇ, ਉੱਥੇ ਸਵਾਲ ਸਰਕਾਰ ਤੋਂ ਹੁੰਦੇ ਨੇ। ਹੁਣ ਇੱਕ ਵਿਧਾਇਕ ਦੇ ਬਲਬੂਤੇ ਤੇ ਕਿਆ ਅਕਾਲੀ ਦਲ ਉੱਥੇ ਲੋਕਾਂ ਦੀ ਆਵਾਜ਼ ਬਣ ਪਾਊਗਾ?
ਨਹੀਂ, ਮਨਪ੍ਰੀਤ ਇਆਲੀ ਸਾਹਿਬ ਨੇ ਕੋਈ ਤੁਹਾਨੂੰ ਕੱਲਿਆਂ ਨੂੰ ਦੱਸਿਆ ਕੁਝ? ਸਾਨੂੰ ਤਾਂ ਪਤਾ ਨਹੀਂ। ਸਾਡੇ ਤੋਂ ਅੱਜ ਵੀ ਪਾਰਟੀ ਦੇ ਸਤਿਕਾਰਯੋਗ ਲੀਡਰ ਨੇ, ਪਾਰਟੀ ਦੇ ਵਿਧਾਨ ਸਭਾ ਦੇ ਵਿੱਚ ਮਸਲੇ ਚੱਕਦੇ ਨੇ। ਤੁਹਾਡੇ ਨਾਲ ਕੋਈ ਨਿੱਜੀ ਤੌਰ ਤੇ ਤਾਂ ਮੈਨੂੰ ਪਤਾ ਨਹੀਂ ਕਿ ਤੁਸੀਂ ਇਹ ਗੱਲ ਕਿੱਦਾਂ ਕਹਿਤੀ। ਦੂਜੀ ਗੱਲ ਹੈ ਕਿ ਪਾਰਟੀਆਂ ਦੇ ਵਿੱਚ ਉਤਰਾਅ ਚੜ੍ਹਾਅ ਚੱਲਦੇ ਰਹਿੰਦੇ ਨੇ। ਸ਼੍ਰੋਮਣੀ ਅਕਾਲੀ ਦਲ 104 ਸਾਲ ਪੁਰਾਣੀ ਪਾਰਟੀ ਹੈ, 18 ਸਾਲ ਰਾਜ ਕੀਤਾ, ਬਾਕੀ ਸਮਾਂ ਇਸ ਪਾਰਟੀ ਨੇ ਸੰਘਰਸ਼ ਕੀਤਾ। 89 ਦੇ ਵਿੱਚ ਇੱਕ ਹਾਲਾਤ ਬਣੇ ਕਿ ਪਾਰਟੀ ਦੀ ਜ਼ਮਾਨਤ ਜ਼ਬਤ ਹੋਈ, ਸਿਮਰਨਜੀਤ ਮਾਨ ਸਾਹਿਬ ਦੇ ਸਾਰੇ ਕੈਂਡੀਡੇਟ ਐਮਪੀ ਜਿੱਤੇ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ 97 ਤੋਂ 2002 92 MLA ਨਾਲ ਸਰਕਾਰ ਬਣਾਈ। ਫਿਰ 2007 ਤੋਂ 2017 Punjab 'ਚ ਹਿਸਟਰੀ ਸੀ ਕਿ ਕੋਈ ਸਰਕਾਰ ਰਿਪੀਟ ਕੀਤੀ। ਸੋ ਡੈਮੋਕ੍ਰੇਸੀ ਇਹ ਲੋਕਾਂ ਦੀ ਆਵਾਜ਼ ਹੈ, ਇਹ ਲੋਕਾਂ ਦਾ ਫਤਵਾ ਹੈ, ਤਾਂ ਸਾਰਿਆਂ ਨੂੰ ਸਿਰ ਮੱਥੇ ਲੈਣਾ ਚਾਹੀਦਾ। ਇਹ ਲੋਕ ਫੈਸਲਾ ਕਰਨਗੇ ਕਿ ਕੌਣ Punjab ਦੀ ਸੇਵਾ ਕਰੂ।
ਖੇੜਾ ਸਾਹਿਬ, ਅੱਜ ਕੈਬਨਿਟ 'ਚ ਕਈ ਫੈਸਲੇ ਹੋਏ ਆ, ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਜਿਹੜੇ ਫੈਸਲੇ ਅੱਜ ਕੀਤੇ ਗਏ ਨੇ? ਚੀਮਾ ਜੀ ਨੇ ਪ੍ਰੈਸ ਕਾਨਫਰੰਸ ਵੀ ਕੀਤੀ, ਚਾਹੇ ਉਹ ਐਨਐਸਏ ਦੀ ਗੱਲ ਹੋਵੇ, ਚਾਹੇ ਉਹ ਹੋਰ ਕਈ ਮੁੱਦਿਆਂ ਨੂੰ ਲੈ ਕੇ ਜਿਹੜੇ ਕੈਬਨਿਟ ਦੇ ਫੈਸਲੇ ਆ, ਉਹਨੂੰ ਅਕਾਲੀ ਦਲ ਕਿਸ ਤਰ੍ਹਾਂ ਦੇਖਦਾ?
ਦੇਖੋ, ਬੜੀ ਮੰਦਭਾਗੀ ਗੱਲ ਹੈ ਕਿ ਜਿਹੜੀ ਸਾਡੀ Punjab ਕੈਬਨਿਟ ਹੈ, ਖਾਸ ਕਰਕੇ ਮੁੱਖ ਮੰਤਰੀ ਨੇ, ਇਹ ਐਲਾਨ ਕਰਨ ਤੋਂ ਬਾਅਦ ਸੌਂ ਜਾਂਦੇ ਨੇ। ਪਿਛਲੇ ਸਾਲ 15 ਅਗਸਤ ਤੇ ਐਲਾਨ ਕਰਕੇ ਆਏ ਸੀ ਵੀ ਅਗਲੇ ਸਾਲ 15 ਅਗਸਤ ਤੇ Punjab ਨਸ਼ਾ ਮੁਕਤ ਹੋ ਜਾਊਗਾ। ਹੋ ਗਿਆ ਨਸ਼ਾ ਮੁਕਤ? ਹਾਈ ਕੋਰਟ ਨੇ ਤਾਂ ਇਹਨਾਂ ਨੂੰ ਕਹਿਤਾ ਵੀ ਤੁਸੀਂ ਆਪ ਵਿਕਾ ਰਹੇ ਹੋ। ਸੋ ਮੁੱਖ ਮੰਤਰੀ ਸਾਹਿਬ ਨੇ ਚੇਅਰ ਦੀ ਕ੍ਰੈਡੀਬਿਲਟੀ ਖਤਮ ਕਰਤੀ ਹੈ। ਇਹਨਾਂ ਦੀ ਗੱਲਾਂ ਦੀ, ਕੈਬਨਿਟ ਮੀਟਿੰਗਸ 'ਚ ਜੋ ਗੱਲਾਂ ਸਾਹਮਣੇ ਆਉਂਦੀਆਂ, ਉਹਦੀ ਕ੍ਰੈਡੀਬਿਲਟੀ ਖਤਮ ਹੋ ਗਈ ਹੈ ਤੇ ਲੋਕਾਂ ਦਾ ਵਿਸ਼ਵਾਸ ਉੱਠ ਗਿਆ। ਤਾਂ ਹੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇਹ ਹਾਲ ਹੈ ਕਿ ਜਿਹਨੂੰ 2022 ਦੇ ਵਿੱਚ 92 MLA ਆਏ ਸੀ, ਉਹਨੂੰ 24 ਚ ਆਉਂਦੇ ਆਉਂਦੇ ਉਹ 92 ਐਮਐਲਏਆਂ ਚੋਂ ਉਹਦੇ 32 ਰਹਿ ਗਏ, 62 MLA ਉਹਨਾਂ ਦੇ ਚੋਣ ਇਸ ਇਲੈਕਸ਼ਨ 'ਚ ਹਾਰ ਗਏ। ਤਾਂ ਇੱਥੋਂ ਪਤਾ ਲੱਗਦਾ ਕਿ ਲੋਕਾਂ ਦਾ ਵਿਸ਼ਵਾਸ ਸਰਕਾਰ 'ਚ ਖਤਮ ਹੋ ਚੁੱਕਾ।